ਆਰਮਾ ਅੱਖਾਂ ਦਾ ਮੁਫਤ ਚੈੱਕਅਪ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਨੇੜੇ ਬਸ ਸਟੈਂਡ ਐਫ ਬਰੋਡ ਮੰਡੀ ਲਾਧੂਗਾਵੀ ਖੇ ਲਗਾਇਆ ਗਿਆ ਇੱਕ ਕੈਂਪ ਸੁਖਚੈਨ ਸਿੰਘ ਵੈਲਫਰ ਸੋਸਾਇਟੀ ਅਤੇ ਆਲ ਇੰਡੀਆ ਰਾਏ ਸਿਕ ਮਾਤਮ ਸਿਰਕੀਬੰਦ ਵੈਲਫਰ ਸੋਸਾਇਟੀ ਵੱਲੋਂ ਲਗਾਇਆ ਗਿਆ ਇਸ ਕੈਂਪ ਦੇ ਵਿੱਚ ਆਏ ਹੋਏ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਤੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ ਕੈਂਪ ਦੇ ਵਿੱਚ ਅੱਖਾਂ ਅਤੇ ਆਪਰੇਸ਼ਨਾਂ ਦੇ ਮਾਹਿਰ ਡਾਕਟਰ ਦੇਰ ਟੀਮਾ ਸ਼ੰਕਰ ਆਈ ਹਸਪਤਲ ਸੇਹਦ ਭਾਗ ਲੁਧਿਆਣਾ ਵੱਲੋਂ ਸਰਕਾਰੀ ਸਕੂਲ ਵਿਕੇ ਆਪਣੀਆਂ ਸਵਾਮਾਂ ਦੇਣ ਵਾਸਤੇ ਪਹੁੰਚੀਆਂ ਇਸ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਫਾਇਲਕਾਤ ਨਰਿੰਦਰ ਪਾਲ ਸਿੰਘ ਸਮਣਾ ਵੀ ਪਹੁੰਚੇ ਸੁਸਾਇਟੀ ਵੱਲੋਂ ਆਏ ਹੋਏ ਮਰੀਜ਼ਾਂ ਦਾ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਇਸ ਕੈਂਪ ਦੇ ਵਿੱਚ ਜਿੰਨੇ ਵੀ ਮਰੀਜ਼ ਆਏ ਉਹਨਾਂ ਸਾਰਿਆਂ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਨੂੰ ਮੌਕੇ ਤੇ ਹੀ ਦਵਾਈਆਂ ਦਿੱਤੀਆਂ ਗਈਆਂ ਸਾਡੇ ਜੀ ਹੁਣ ਤੱਕ 300 ਪਲੱਸ ਓਪੀਡੀ ਹੋ ਚੁੱਕੀ ਐ ਇਹ ਆਸ ਕਰਦੇ ਆਂ ਕਿ 100 ਪਲੱਸ ਹੋਣਗੇ ਤੇ ਜਦ ਆਪਕੇ ਡੀਐਮਐਰ ਪਹੁੰਚੇ ਨੇ ਕੋਈ ਹੋਰ ਕਮੀਆਂ ਪੇਸ਼ ਕੀ ਮੰਗ ਕਰਦੇ ਜੀ ਇਹ ਐਮਐਲਏ ਸਾਹਿਬ ਸਾਡੇ ਇਲਾਕੇ ਦੇ ਸਾਰੀਆਂ ਕਮੀਆਂ ਪੇਸ਼ ਆ ਇਹਨਾਂ ਕੋਲ ਹੀ ਪੂਰੀਆਂ ਕਰਵਾਉਣੀਆਂ ਹੈਗੀਆਂ ਤੇ ਕਰਦੇ ਵੀ ਹੈਗੇ ਨੇ ਹੁਣ ਤੱਕ ਇਹ ਸੋਸਾਇਟੀ ਵੱਲੋਂ ਅਸੀਂ ਸਕਤੈਨ ਸਿੰਘ ਵੈਲਫੇਅਰ ਸੋਸਾਇਟੀ ਵੱਲੋਂ ਹੁਣ ਤੱਕ 10 ਕੈਂਪ ਜਿਹੜੇ ਕੰਪਲੀਟ ਕਰ ਚੁੱਕੇ ਆ ਉਹ ਸਾਰਾ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਹੈਗਾ ਸੀ ਗੱਲ ਸਾਡੇ ਨਾਲ ਹਮੇਸ਼ਾ ਸਾਥ ਦਿੰਦੇ ਨੇ ਪਿਛਲੇ ਸਾਲ ਅਸੀਂ ਫਾਇਲਕਾ ਫਰੀਜਪੁਰ ਅ ਅੰਮ੍ਰਿਤਸਰ ਜਲੰਧਰ ਚਾਰ ਜ਼ਿਲ੍ਹਿਆਂ ਵਿੱਚ ਕੈਂਪ ਲਾਏ ਸੀ ਜਦੋਂ ਹੜਾ ਆਇਆ ਸੀ ਤੇ ਉਹਨਾਂ ਇਲਾਕਿਆਂ ਦੇ ਵਿੱਚ ਹੜ ਪੀੜਤ ਇਲਾਕਿਆਂ ਦੇ ਵਿੱਚ ਬਹੁਤ ਬਿਮਾਰੀ ਫੈਲੀ ਹੋਈ ਸੀ ਅੱਖਾਂ ਜਦੋਂ ਕਿ ਸੂਚਨਾ ਬਹੁਤ ਘੱਟ ਸੀ ਪਹਿਲੀ ਆਸਤਾ ਸੀ ਇਹ ਐਮਐਲਏ ਸਾਹਿਬ ਕਰੋ ਕਰਦੇ ਆ ਕਿ ਜਿਹੜੇ ਬਾਰਡਰ ਏਰੀਆ ਦੇ ਖਾਸ ਕਰਕੇ ਪਿੰਡ ਹੈਗੇ ਨੇ ਅਸੀਂ ਚਾਹਾਂਗੇ ਕਿ ਉੱਥੇ ਜਿਹੜੇ ਅੱਖਾਂ ਦੇ ਵਿਸ਼ੇਸ਼ ਤੌਰ ਤੇ ਕੈਂਪ ਟਾਈਮ ਟੂ ਟਾਈਮ ਲੱਗਦੇ ਰਹਿਣੇ ਚਾਹੀਦੇ ਨੇ ਕਿਉਂਕਿ ਸਾਡੀ ਇੱਕ ਸੋਸਾਇਟੀ ਹੈ ਅਸੀਂ ਸੋਸਾਇਟੀ ਦੇ ਲਗਭਗ 100 ਮੈਂਬਰ ਆ ਜਿਹਦੇ ਵਿੱਚ ਮੋਸਟਲੀ ਅਧਿਆਪਕ ਸਾਥੀ ਹੈਗੇ ਨੇ ਅਸੀਂ ਸੈਲਫ ਸੈਲਫ ਸਾਂ ਫਾਈਨਾਂਸਡ ਜੋ ਸੋਸਾਇਟੀ ਆ ਤੇ ਅਸੀਂ ਆਪਣੇ ਕੋਲ ਹੀ ਜੋ ਫੰਡ ਕਰਦੇ ਆ ਉਵੇਂ ਨਿਜੀ ਤੌਰ ਤੇ ਸਾਨੂੰ ਅਸ਼ੀਰਵਾਦ ਦੇ ਰੂਪ ਵਿੱਚ ਕਦੇ ਕਿੰਨੀ amount ਦਿੰਦੇ ਨੇ ਕਦੇ ਕਿੰਨੀ ਤੇ ਹਮੇਸ਼ਾ ਸਾਥ ਰਿਹਾ ਇਹਨਾਂ ਦਾ ਐ ਨਹੀਂ ਹਾਂਜੀ ਸਰ ਅੱਜ ਦੇ ਕੈਂਪ ਅੱਜ ਸਰਦਾਰ ਸੁਖਚੈਨ ਸਿੰਘ ਵੜਵਾਲ ਜੀ ਦੇ ਜਨਮ ਦਿਨ ਤੇ ਸੁਖਚੈਨ ਸਿੰਘ ਵੈਲਫੇਅਰ ਸੋਸਾਇਟੀ ਉਹਨਾਂ ਦੀ ਸਾਰੀ ਟੀਮ ਸਾਡੇ ਸਵਰਨਜੀ ਸਾਰੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਫਾਜ਼ਲ ਕਾਦੀ ਜੋ ਮੰਡੀ ਲਾਧੂ ਕਾ ਦਾ ਸੀਨੀਅਰ ਸੈਕੰਡਰੀ ਸਕੂਲ ਹੈ ਸਰਕਾਰੀ ਸਕੂਲ ਦੇ ਵਿੱਚ ਮੁਫਤ ਅੱਖਾਂ ਦਾ ਜਾਂਚ ਕੈਂਪਰ ਆਪਰੇਸ਼ਨ ਕੈਂਪ ਲਗਾਇਆ ਗਿਆ ਹੈ ਬਹੁਤ ਹੀ ਵਧੀਆ ਉਪਰਾਲਾ ਸੁਭਚੈਨ ਸਿੰਘ ਵੈਲਫੇਅਰ ਸੁਸਾਇਟੀ ਦੀ ਟੀਮ ਵੱਲੋਂ ਇਹ ਕੀਤਾ ਗਿਆ ਜੋ 11ਵਾਂ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਜੋ ਇਹ ਅੱਜ ਲੱਗਿਆ ਹੈ ਤਾਂ ਤਕਰੀਬਨ 300 ਤੋਂ ਵੱਧ ਜਿਹੜੇ ਇੱਥੇ ਮਰੀਜ਼ ਆਪਣਾ ਚੈੱਕਅਪ ਹੁਣ ਤੱਕ ਕਰਵਾ ਚੁੱਕੇ ਨੇ ਔਰ ਜਿਨ੍ਹਾਂ ਮਰੀਜ਼ਾਂ ਦੇ ਆਪਰੇਸ਼ਨ ਦੀ ਲੋੜ ਹੈ ਅੱਖਾਂ ਦੇ ਆਪਰੇਸ਼ਨ ਦੀ ਲੋੜ ਹੈ ਤਾਂ ਉਹਨਾਂ ਨੂੰ ਬਿਲਕੁਲ ਮੁਫਤ ਜਿਹੜਾ ਆਪਰੇਸ਼ਨ ਇਹ ਜਿਹੜੀ ਸਾਰੀ ਸੁਸਾਇਟੀ ਦੀ ਸਾਰੀ ਟੀਮ ਹੈ ਇਹ ਕਰਵਾ ਕੇ ਦੇਗੀ ਮੈਂ ਸਮਝਦਾ 11ਵਾਂ ਜੋ ਕੈਂਪ ਲਗਾਇਆ ਗਿਆ ਹੈ ਤਾਂ ਬਹੁਤ ਹੀ ਇਹਨਾਂ ਦੀ ਮਿਹਨਤ ਹੈ ਸਮਾਜ ਪ੍ਰਤੀ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਅੱਜ ਦੇ ਸਮੇਂ ਦੇ ਵਿੱਚ ਮੈਂ ਸਮੇਂ ਦਾ ਹਰ ਘਰ ਵਿੱਚ ਜੋ ਅੱਖਾਂ ਦੀ ਪ੍ਰੋਬਲਮ ਆ ਰਹੀ ਹੈ ਇਹਨਾਂ ਪੋਲੂਸ਼ਨ ਹੈ ਬੜਾ ਵੱਡਾ ਕਾਰਨ ਜਿਹੜਾ ਪੋਲੂਸ਼ਨ ਦਾ ਵੀ ਹੈ ਵਿੱਚ ਤਾਂ ਇਸ ਵੱਡੀ ਪ੍ਰੋਬਲਮ ਨੂੰ ਹੱਲ ਕਰਨ ਦੇ ਵਿੱਚ ਸਰਕਾਰ ਆਪਣੇ ਤੌਰ ਤੇ ਬਹੁਤ ਵੱਡੇ ਵੱਡੇ ਯਤਨ ਕਰ ਰਹੀ ਹੈ ਔਰ ਸਰਕਾਰ ਨੂੰ ਜਿਸ ਤਰ੍ਹਾਂ ਸੁਖਚੈਨ ਸਿੰਘ ਵੈਲਫੇਅਰ ਸੁਸਾਇਟੀ ਦਾ ਸਹਿਯੋਗ ਮਿਲਿਆ ਹੈ ਇਸੇ ਤਰ੍ਹਾਂ ਵਕ-ਵਕ ਸੁਸਾਇਟੀਆਂ ਸਸਤਾਵਾ ਦਾ ਸਹਿਯੋਗ ਮਿਲਦਾ ਹੈ ਤਾਂ ਮੈਂ ਧੰਨਵਾਦ ਕਰਦਾ ਸੁਭਚੈਨ ਸਿੰਘ ਵੈਲਫੇਅਰ ਸੁਸਾਇਟੀ ਦਾ ਜੋ ਸਰਕਾਰ ਦਾ ਸਹਿਯੋਗ ਕਰ ਰਹੇ ਨੇ ਸਮਾਜ ਦੇ ਵਿੱਚ ਚੰਗੇ ਕੰਮ ਕਰ ਰਹੇ ਨੇ ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਸਮੱਸਿਆ ਕਿਸੇ ਨੂੰ ਆਉਂਦੀ ਹੈ ਸਮਾਜ ਦੇ ਵਿੱਚ ਇਹ ਅੱਗੇ ਹੁੰਦੇ ਨੇ ਚਾਹੇ ਅੱਖਾਂ ਦੇ ਕੈਂਪ ਦੀ ਗੱਲ ਕਰ ਲਈਏ ਚਾਹੇ ਮੈਡੀਕਲ ਕੈਂਪ ਦੀ ਗੱਲ ਕਰ ਲਈਏ ਚਾਹੇ ਪਿੱਛੇ ਹੜ ਆਇਆ ਹੜ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜਿਹੜਾ ਲੋਕਾਂ ਨੂੰ ਕੋਈ ਕਿਸੇ ਚੀਜ਼ ਦੀ ਲੋੜ ਸੀ ਤਾਂ ਉਹ ਇਹਨਾਂ ਨੇ ਮੁਹੱਈਆ ਕਰਵਾਈ ਤਾਂ ਹਰ ਸਮੇਂ ਤੇ ਜਦੋਂ ਵੀ ਕੋਈ ਕਿਸੇ ਨੂੰ ਮੁਸ਼ਕਲ ਆਉਂਦੀ ਹੈ ਸੋਸਾਇਟੀ ਲੋਕਾਂ ਦੇ ਨਾਲ ਖੜਦੀ ਹੈ ਤਾਂ ਅੱਜ ਵੀ ਸਾਡੇ ਇਲਾਕੇ ਦੇ ਵਿੱਚ ਜਿਹੜਾ ਇਹ ਕੈਂਪ ਲੱਗਿਆ ਹੈ ਇਹਦੇ ਵਿੱਚ ਮੈਨੂੰ ਲੱਗਦਾ ਹੈ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋਏਗਾ ਜਿਹੜਾ ਬਿਲਕੁਲ ਆਪਣੀਆਂ ਅੱਖਾਂ ਦਾ ਬਿਲਕੁਲ ਮੁਫਤ ਇਲਾਜ ਕਰਵਾ ਸਕਦੇ ਨੇ ਔਰ ਜਿਨ੍ਹਾਂ ਨੂੰ ਲੋੜ ਹੈ ਆਪਰੇਸ਼ਨ ਦੀ ਤਾਂ ਬਿਲਕੁਲ ਮੁਫਤ ਜਿਹੜਾ ਆਪਰੇਸ਼ਨ ਵੀ ਕਰਵਾ ਸਕਦੇ ਨੇ ਤਾਂ ਮੈਂ ਸਾਰਿਆਂ ਨੂੰ ਸੁਚੈਨ ਸਿੰਘ ਵੈਲਫੇਅਰ ਸੋਸਾਇਟੀ ਇਹਨਾਂ ਸਾਰੀ ਟੀਮ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਜੋ ਇਹ ਸਾਰੇ ਬਹੁਤ ਹੀ ਇੱਕ ਚੰਗਾ ਉਪਰਾਲਾ ਕਰ ਰਹੇ ਨੇ ਔਰ ਮੇਰੀ ਜਦੋਂ ਵੀ ਇਹਨਾਂ ਨੂੰ ਲੋੜ ਹੁੰਦੀ ਹੈ ਤਾਂ ਆਵਾਜ਼ ਮਾਰਦੇ ਨੇ ਮੈਂ ਇਹਨਾਂ ਦੇ ਨਾਲ ਹਾਜ਼ਰ ਹੁੰਨਾ ਤੇ ਅੱਗੇ ਵੀ ਕਿਤੇ ਵੀ ਇਸ ਸਮਾਜ ਸੇਵੀ ਕੰਮਾਂ ਦੇ ਵਿੱਚ ਮੇਰੀ ਲੋੜ ਹੋਵੇਗੀ ਤਾਂ ਮੈਂ ਹਰ ਸਮੇਂ ਇਹਨਾਂ ਦੇ ਨਾਲ ਖੜਾ ਔਰ ਸਹਿਯੋਗ ਵੀ ਕਰਦੇ ਆਂ ਔਰ ਕਦ ਜਦੋਂ ਵੀ ਮੈਨੂੰ ਇਹ ਹੁਕਮ ਕਰਦੇ ਨੇ ਕਿਸੇ ਤਰ੍ਹਾਂ ਸਹਿਯੋਗ ਦੀ ਜੋਏ ਆਪਦੇ ਮੂਹੋਂ ਕਹਿੰਦੇ ਨੇ ਤੇ ਇਹਨਾਂ ਦਾ ਜਿਹੜਾ ਸਹਿਯੋਗ ਹੈ ਉਹ ਜਿਹੜੀ ਸੇਵਾ ਹੈ ਮੈਂ ਆਪਦੇ ਵੱਲੋਂ ਪਾ ਕੇ ਜਾਂਦਾ ਤੇ ਅੱਜ ਵੀ ਜੋ ਵੀ ਮੈਨੂੰ ਹੁਕਮ ਕਰਨਗੇ ਸੇਵਾ ਆਪਦੇ ਵੱਲੋਂ ਪਾ ਕੇ ਜਾਵਾਂਗੇ ਤੇ ਮੈਂ ਫਿਰ ਤੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਲੱਖ-ਲੱਖ ਵਧਾਈ ਸਾਰਿਆਂ ਨੂੰ ਅੱਜ ਸਚੈਨ ਵੈਲਫੇਅਰ ਸੁਸਾਇਟੀ ਵੱਲੋਂ ਸਰਕਾਰੀ ਸੀਨੀਅਰ ਸਕੂਲ ਲਾਧੂਗਾ ਵਿਖੇ ਸ਼ੰਕਰ ਆਈ ਹਸਨਪਾਲ ਅਤੇ ਮੂਲਾਪੁਰ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ ਇੱਥੇ ਸ਼ੰਕਰ ਆਈ ਹਸਪਤਾਲ ਦੇ ਡਾਕਟਰ ਸਭਾਨ ਚੈੱਕਅਪ ਕਰ ਰਹੇ ਹਨ ਅੱਜ ਹੀ ਲਗਭਗ 50-60 ਦੇ ਮਰੀਜ਼ ਜਿਨ੍ਹਾਂ ਦੇ ਲੈਨਜ ਪਾਉਣ ਯੋਗ ਹੋਣਗੇ ਉਹਨਾਂ ਨੂੰ ਅੱਜ ਹੀ ਉਥੇ ਗੁਲਾਬਪੁਰ ਲਿਜਾਇਆ ਜਾਇਆ ਜਾਏਗਾ ਤੇ ਫ੍ਰੀ ਲੈਨਜ ਪਾਈ ਜਾਣਗੇ ਤੇ ਕੱਲ ਨੂੰ ਉਹਨਾਂ ਨੂੰ ਵਾਪਸ ਲੈ ਕੇ